ਬਈ ਬੱਲਾ ਬੱਲਾ ਪਤੰਦਰੋ, ਬੱਕਰੇ ਚੱਕੀ ਫਿਰਦੇ ਹੋ, ਕੀ ਗੱਲ, ਬੱਕਰਿਆਂ ਦਾ ਕਾਰੋਬਾਰ ਸ਼ੁਰੂ ਕਰ ਲਿਆ? ਉਹ ਤੈਨੂੰ ਕੀ ਪਤਾ ਚਾਚਾ, ਬੱਕਰੇ ਵੀ ਐਂ ਨਹੀਂ ਪਲਦੇ, ਬੱਕਰੇ ਵੀ ਹਿੱਕ ਦੇ ਜ਼ੋਰ ਨਾਲ ਪਾਲਣੇ ਪੈਂਦੇ ਨੇ, ਤੇਰੇ ਵੱਸ ਦਾ ਰੋਗ ਨਹੀਂ ਹੈਗਾ ਇਹ। ਬਈ ਬੱਲਾ ਬੱਲਾ ਪਤੰਦਰੋ, ਖਿਲਾੜੀ ਤਾਂ ਬਹੁਤ ਪੱਕੇ ਹੋ ਤੁਸੀਂ, ਕੀ ਗੱਲ, ਕਿਤੇ ਚੰਨੀ ਦੇ ਚੇਲੇ ਤਾਂ ਨਹੀਂ ਰਹੇ ਪਹਿਲਾਂ? ਉਹ ਕਾਹਨੂੰ ਚਾਚਾ, ਤੈਨੂੰ ਪਤਾ ਨਹੀਂ, ਇਹ ਤਾਂ ਆਪਣਾ ਸਾਈਡ ਬਿਜ਼ਨਸ ਆ, ਨਾਲੇ ਐਤਕੀ ਇਹ ਨਹੀਂ ਲੋਟ ਰੱਖਤਾ ਸਾਡਾ ਕੰਮ, ਤੈਂ ਤਾਂ ਕਸਰ ਕੋਈ ਨਹੀਂ ਛੱਡੀ ਸੀ। ਉਹ ਨਾਲੇ ਤੈਨੂੰ ਚਾਚਾ ਕੀ ਪਤਾ, ਤੇਰਾ ਭਾਈ ਵੱਡਾ ਸਿਸਟਮ ਆ, ਤੈਂ ਤਾਂ ਅਡਾਨੀ ਹੋਣਾਂ ਨੂੰ ਫੋਨ ਮਾਰ ਦੇਣਾ, ਤੇਰਾ ਕੰਮ ਹੋ ਜਾਂਦਾ। ਸਾਡਾ ਤਾਂ ਭਾਈ ਬੱਕਰਿਆਂ ਨਾਲ ਹੀ ਚੱਲਦਾ ਜੁਗਾੜ। ਉਹ ਚੱਲ ਕੋਈ ਨਹੀਂ ਕੋਈ ਨਹੀਂ ਭਤੀਜ, ਕਸਰ ਤਾਂ ਪਤੰਦਰੋ ਤੁਸੀਂ ਵੀ ਛੱਡੀ ਨਹੀਂ ਐਤਕੀ ਕੋਈ, ਸਾਰੇ ਚਾਚੇ ਨੂੰ ਇਕੱਠੇ ਹੋ ਕੇ ਚਿੰਬੜ ਗਏ ਸੀ। ਲੈ ਵੀ ਚਾਚਾ, ਮੰਨੀਂ ਚਾਹੇ ਨਾ ਮੰਨੀਂ, ਐਤਕੀ ਚਾਚਾ ਵੀ ਪਤੰਦਰ ਤੌਣੀ ਤੌਣੀ ਹੋ ਗਿਆ ਸੀ।
Subscribe now and press the bell icon. Never miss an update.